Guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ ਬਾਰਾਂ, ਦਿਨ ਹੈਗਾ ਅੱਜ ਬੁੱਧਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਜਿਹੜੇ ਰਿਟੇਲ ਦੇ ਰੇਟ ਹੁੰਦੇ ਆ ਨਾ ਜੀ, ਉਹ ਵੱਖਰੇ ਰੇਟ ਹੁੰਦੇ ਆ। ਇਹ ਸਾਰੇ ਰੇਟ ਆਪਾਂ ਦੱਸ ਦਿਆਂਗੇ ਜੀ, ਹੋਲਸੇਲ ਦੇ ਰੇਟ ਹੁੰਦੇ ਆ ਜੀ। ਠੀਕ ਹੈ ਜੀ, ਜਿਨ੍ਹਾਂ ਨੇ ਹੋਲਸੇਲ ਦੇ ਰੇਟ ਤੇ ਮਾਲ ਚੁੱਕਣਾ ਹੁੰਦਾ, ਤੇ ਜਿਹੜੇ ਰਿਟੇਲ ਦੇ ਰੇਟ ਹੁੰਦੇ ਨੇ ਜੀ, ਉਹ ਵੱਖਰੇ ਰੇਟ ਹੁੰਦੇ ਆ, ਉਹ ਅਲੱਗ ਤੋਂ ਰੇਟ ਨੇ ਜੀ। ਆਪਾਂ ਉਹਨਾਂ ਦਾ ਰੇਟਾਂ ਦਾ ਮੈਂਸ਼ਨ ਨਹੀਂ ਕਰਦੇ ਰੇਟ, ਤੇ ਉਹ ਰੇਟ ਥੋੜਾ ਜਿਹਾ ਇਹਨਾਂ ਤੋਂ ਦੁੱਗਣਾ ਹੋ ਕੇ ਨਿਕਲਦਾ ਰੇਟ। ਤੇ ਜਿਹੜੇ ਆਪਾਂ ਰੇਟ ਬੋਲਦੇ ਆ, ਇਹ ਸਾਰੇ ਹੋਲਸੇਲ ਦੇ ਰੇਟ ਨੇ ਜੀ। ਹਾਂਜੀ ਦੋਸਤੋ, ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਦਸ ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਹੈਗਾ ਜੀ, ਇਹ ਵੀ ਮਾਨਸਾ ਵਾਲਿਆਂ ਕੋਲੋਂ ਮਿਲ ਜਾਣਗੀਆਂ ਗਾਜਰਾਂ ਜੇ ਕਿਸੇ ਨੇ ਵੀ ਲੈਣੀਆਂ ਨੇ ਜੀ। ਤੇ ਗਾਜਰਾਂ ਦਾ ਰੇਟ ਹੈਗਾ ਦਸ ਰੁਪਏ ਤੋਂ ਲੈ ਕੇ ਤੀਹ ਰੁਪਏ ਕਿਲੋ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ। ਇਹ ਬੰਦ ਗੱਟੇ ਲੈਣੇ ਪੈਣੇ ਆ ਜੇ ਕਿਸੇ ਨੇ ਵੀ ਲੈਣੇ ਜੀ, ਬੰਦ ਗੱਟਿਆਂ ਦਾ ਰੇਟ ਹੈ ਜੀ ਇਹ। ਹਾਂਜੀ ਦੋਸਤੋ, ਗੱਠ ਗੋਭੀ ਦਾ ਭਾਅ ਹੈਗਾ ਜੀ, ਇਹ ਕਿਲੋ ਦਾ ਭਾਅ ਰਿਹਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਗੱਠ ਗੋਭੀ ਦਾ ਜੀ। ਹਾਂਜੀ ਦੋਸਤੋ, ਧਨੀਏ ਦਾ ਭਾਅ ਹੈਗਾ ਜੀ ਅੱਜ ਦਾ ਜੀ, ਕਿਲੋ ਦਾ ਭਾਅ ਰਿਹਾ ਜੀ ਧਨੀਏ ਦਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਧਨੀਏ ਦਾ। ਤੇ ਪੰਸੇਰੀ ਲੈਣਾ ਪੈਣਾ ਧਨੀਆ ਜੇ ਕਿਸੇ ਨੇ ਵੀ ਲੈਣਾ ਜੀ, ਪੰਸੇਰੀ ਦਾ ਰੇਟ ਹੈਗਾ ਜੀ ਦੋ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਧਨੀਏ ਦਾ। ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫਿਆਂ ਦੇ ਵਿੱਚ ਵੀ ਮਿਲ ਜੂ ਜੀ, ਬੰਦ ਗੱਟਿਆਂ ਦੇ ਵਿੱਚ ਵੀ ਮਿਲ ਜਾਂਦੀ ਹੈ ਜੀ। ਤੇ ਪੱਤ ਗੋਭੀ ਦਾ ਭਾਅ ਹੈਗਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਪੱਤ ਗੋਭੀ ਦਾ ਜੀ, ਇਹ ਬੰਦ ਲਿਫਾਫਿਆਂ ਦਾ ਭਾਅ ਜੀ ਪੱਤ ਗੋਭੀ ਦਾ। ਹਾਂਜੀ ਦੋਸਤੋ, ਸ਼ੱਕਰਕੰਦੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫਿਆਂ ਦਾ ਭਾਅ ਹੈਗਾ ਜੀ ਸ਼ੱਕਰਕੰਦੀ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਸ਼ੱਕਰਕੰਦੀ ਦਾ ਜੀ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਕੱਦੂਆਂ ਬਾਰੇ ਵੀ ਗੱਲਬਾਤ ਕਰਾਂਗੇ ਵੀ ਬੰਦ ਰੇਟਾਂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਕੱਦੂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਜਾਲ ਵਾਲੇ ਕੱਦੂ ਦਾ ਭਾਅ ਹੈਗਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੱਦੂ ਦਾ ਜੀ ਜਾਲ ਵਾਲੇ ਦਾ। ਹਾਂਜੀ ਦੋਸਤੋ, ਖੀਰੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਖੀਰੇ ਦਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਰੇਟ ਰਿਹਾ ਜੀ ਅੱਠ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਜੀ ਖੀਰੇ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਪੇਠੇ ਦਾ ਜੀ ਅੱਜ ਦਾ ਜੀ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਗੋਭੀ ਦਾ ਜੀ ਦਸ ਰੁਪਏ ਕਿਲੋ ਦਾ ਭਾਅ ਜੀ ਗੋਭੀ ਦਾ ਜੀ, ਫੁੱਲ ਦਾ ਜੀ। ਜੇ ਕਿਸੇ ਨੂੰ ਵੀ ਲੈਣਾ ਜੀ, ਬੰਦ ਲਿਫਾਫਿਆਂ ਦਾ ਭਾਅ ਜੀ, ਘੱਟੋ ਘੱਟ ਵੀਹ ਕਿਲੋ ਜਾਂ ਛੱਬੀ ਕਿਲੋ ਲਿਫਾਫੇ ਦੇ ਵਿੱਚ ਵੇਟ ਹੁੰਦਾ ਜੀ, ਤੇ ਇਕੱਠਾ ਲੈਣਾ ਪੈਣਾ ਲਿਫਾਫਾ ਜੇ ਕਿਸੇ ਨੂੰ ਵੀ ਲੈਣਾ ਜੀ। ਇਹ ਵੀ ਬਾਈ ਹੈਰੀ ਕੋਲੋਂ ਮਿਲ ਜੂ ਗੋਭੀ।
ਹਾਂਜੀ ਦੋਸਤੋ, ਆਪਾਂ ਬਾਪੂ ਨਾਲ ਵੀ ਗੱਲਬਾਤ ਕਰਦੇ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਬਾਪੂ ਜੀ ਨਾਲ ਵੀ ਕੀ ਭਾਅ ਚੱਲ ਰਿਹਾ ਜੀ ਬੈਂਗਣੀ ਦਾ ਜੀ ਅੱਜ ਦਾ ਜੀ। ਹੋਰ ਬਾਪੂ ਜੀ ਠੀਕ ਹੋ?
ਠੀਕ ਆ ਜੀ, ਠੀਕ ਆ।
ਕਾਇਮ ਹੋ? ਤੇ ਬੈਂਗਣੀ ਦਾ ਕੀ ਰੇਟ ਚੱਲੀ ਜਾਂਦਾ?
ਸੌ ਰੁਪਏ ਚੱਲਦਾ।
ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਸੌ ਦੀ ਛੇ ਕਿਲੋ ਵੀ ਮਿਲ ਜੂ ਜੇ ਕਿਸੇ ਨੇ ਲੈਣਾ ਜੀ। ਬੈਂਗਣੀ ਦਾ ਰੇਟ ਹੈਗਾ ਜੀ ਸੌ ਦੀ ਛੇ ਕਿਲੋ ਦਾ ਭਾਅ ਜੀ ਬੈਂਗਣੀ ਦਾ, ਤੇ ਇਕੱਠੀ ਛੇ ਕਿਲੋ ਲੈਣੀ ਪੈਣੀ ਆ ਸੌ ਰੁਪਏ ਦਾ ਛੇ ਕਿਲੋ ਬੈਂਗਣੀ। ਠੀਕ ਹੈ ਜੀ। ਜਿਹੜੀ ਭੜਥ ਵਾਲੀ ਬੈਂਗਣੀ ਹੈਗੀ ਜੀ, ਉਹ ਹੈਗਾ ਜੀ ਡੇਢ ਸੌ ਰੁਪਏ ਪੰਸੇਰੀ ਦਾ ਭਾਅ ਜੀ ਬੈਂਗਣੀ ਦਾ, ਇਹ ਗੋਲ ਵਾਲੀ ਦਾ ਜੀ, ਭੜਥ ਵਾਲੇ ਦਾ। ਹਾਂਜੀ ਦੋਸਤੋ, ਔਲੇ ਦਾ ਭਾਅ ਹੈਗਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਔਲੇ ਦਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਔਲਿਆਂ ਦਾ ਜੀ। ਤੇ ਬੰਦ ਗੱਟੇ ਲੈਣੇ ਪੈਣੇ ਆ ਜੇ ਕਿਸੇ ਨੇ ਵੀ ਲੈਣਾ ਜੀ। ਘੱਟੋ ਘੱਟ ਹੋਊ weight ਇਹਦੇ ਵਿੱਚ ਘੱਟੋ ਘੱਟ ਤੀਹ ਕਿਲੋ weight ਹੋਊਗਾ ਜੀ। ਵੀਹ ਰੁਪਏ ਕਿਲੋ ਦਾ ਭਾਅ ਜੀ ਔਲਿਆਂ ਦਾ ਜੀ। ਇਹ ਹੈਗੇ ਨੇ ਚਾਰੀ ਔਲੇ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਸੌ ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ ਜੀ ਅੱਜ ਦਾ ਜੀ। ਇਹ ਹੋਲਸੇਲ ਦਾ ਰੇਟ ਆ ਜੀ ਦਰਜਨ ਦਾ ਜੀ ਪਾਲਕ ਦਾ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਰੇਟ ਹੈਗਾ ਜੀ, ਘੱਟੋ ਘੱਟ ਰੇਟ ਹੈਗਾ ਜੀ ਸੌ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਦਾ ਭਾਅ ਜੀ ਸਰੋਂ ਦੇ ਸਾਗ ਦਾ ਜੀ, ਤੇ ਦਰਜਨ ਦਾ ਭਾਅ ਜੀ ਸਰੋਂ ਦੇ ਸਾਗ ਦਾ। ਹਾਂਜੀ ਦੋਸਤੋ, ਮੇਥੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਗੁੱਟੀਆਂ ਦਾ ਰੇਟ ਰਿਹਾ ਜੀ ਬਾਰਾਂ ਗੁੱਟੀਆਂ ਦਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਮੇਥੇ ਦਾ ਜੀ ਅੱਜ ਦਾ ਜੀ। ਹੋਲਸੇਲ ਦਾ ਰੇਟ ਆ ਜੀ ਮੇਥੇ ਦਾ। ਹਾਂਜੀ ਦੋਸਤੋ, ਦਾਣਾ ਕੱਚੇ ਚੌਲੇ ਦਾ ਰੇਟ ਹੈਗਾ ਜੀ ਦੋ ਸੌ ਰੁਪਏ ਪੰਸੇਰੀ ਦਾ ਭਾਅ ਜੀ ਕੱਚੇ ਚੌਲੇ ਦਾ ਜੀ, ਤੇ ਕਿਲੋ ਦਾ ਰੇਟ ਰਿਹਾ ਚਾਲੀ ਰੁਪਏ ਕਿਲੋ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ, ਕੱਚੇ ਚੌਲੇ ਦਾ ਜੀ। ਹਾਂਜੀ ਦੋਸਤੋ, ਮੇਥਿਆਂ ਦਾ ਭਾਅ ਹੈ, ਮੇਥੀ ਦਾ ਹੈਗਾ ਭਾਅ ਜੀ ਰੇਟ ਜੀ ਗੁੱਟੀਆਂ ਦਾ ਜੀ ਦਰਜਨ ਦਾ ਭਾਅ ਰਿਹਾ ਜੀ ਦੋ ਸੌ ਰੁਪਏ ਦਰਜਨ ਦਾ ਭਾਅ ਜੀ ਮੇਥੀ ਦਾ ਜੀ। ਹਾਂਜੀ ਦੋਸਤੋ, ਬਾਥੂ ਦਾ ਰੇਟ ਹੈਗਾ ਜੀ ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਜੀ ਬਾਥੂ ਦਾ ਜੀ ਦਰਜਨ ਦਾ। ਹਾਂਜੀ ਦੋਸਤੋ, ਸਗਮਲ ਦਾ ਰੇਟ ਹੈਗਾ ਜੀ ਘੱਟੋ ਘੱਟ ਪੰਸੇਰੀ ਦਾ ਭਾਅ ਹੈਗਾ ਜੀ ਸੌ ਰੁਪਏ ਪੰਸੇਰੀ ਦਾ ਭਾਅ ਜੀ ਸਗਮਲ ਦਾ ਜੀ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਕਰੇਟਾਂ ਦਾ ਰੇਟ ਹੈ ਜੀ ਇਹ ਸੌ ਰੁਪਏ ਪੰਸੇਰੀ ਦਾ ਭਾਅ ਜੀ ਸਗਮਲ ਦਾ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ, ਬੰਦ ਡੱਬੇ ਦਾ ਭਾਅ ਹੈਗਾ ਜੀ ਸ਼ਿਮਲਾ ਮਿਰਚ ਦਾ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ, ਤੇ ਬੰਦ ਡੱਬੇ ਦਾ ਭਾਅ ਜੀ ਸ਼ਿਮਲਾ ਮਿਰਚ ਦਾ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਹਰੀ ਮਿਰਚ ਦਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ ਅਦਰਕ ਦਾ ਜੀ ਪੰਜਾਹ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ ਬੰਦ ਗੱਟੇ ਦਾ। ਹਾਂਜੀ ਦੋਸਤੋ, ਚਾਰੀ ਮਿਰਚ ਦਾ ਭਾਅ ਹੈਗਾ ਜੀ, ਮੋਟੇ ਵਾਲੀ ਮਿਰਚ ਦਾ ਭਾਅ ਰਿਹਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਮਿਰਚ ਦਾ ਜੀ ਚਾਰੀ ਦਾ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਟਮਾਟਰ ਦਾ ਜੀ ਪੈਂਤੀ ਤੋਂ ਲੈ ਕੇ ਅਠੱਤੀ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ, ਤੇ ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ।
ਦੋਸਤੋ, ਆਪਾਂ ਫਰੂਟ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਕੇਲੇ ਦਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ, ਤੇ ਬੰਦ ਗ੍ਰੇਟਾਂ ਦਾ ਭਾਅ ਜੀ ਕੇਲੇ ਦਾ। ਹਾਂਜੀ ਦੋਸਤੋ, ਅਮਰੂਦ ਦਾ ਰੇਟ ਹੈਗਾ ਜੀ, ਬੰਦ ਗ੍ਰੇਟਾਂ ਦਾ ਭਾਅ ਹੈਗਾ ਜੀ ਅਮਰੂਦ ਦਾ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ, ਤੇ ਬੰਦ ਗ੍ਰੇਟਾਂ ਦਾ ਭਾਅ ਜੀ ਅਮਰੂਦ ਦਾ। ਹਾਂਜੀ ਦੋਸਤੋ, ਸੀਏ ਸੇਬ ਦਾ ਭਾਅ ਹੈਗਾ ਜੀ, ਵਧੀਆ ਕੁਆਲਿਟੀ ਦਾ ਭਾਅ ਹੈਗਾ ਜੀ ਸੇਬ ਦਾ ਜੀ, ਸੀਏ ਦਾ ਸਾਢੇ ਨੌ ਸੌ ਰੁਪਏ ਦਾ ਭਾਅ ਜੀ, ਨੌ ਸੌ ਪੰਜਾਹ ਰੁਪਏ ਦਾ ਭਾਅ ਜੀ ਸੇਬ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ। ਘੱਟੋ ਘੱਟ weight ਹੁੰਦਾ ਜੀ ਇਹਦੇ ਵਿੱਚ ਦਸ ਕਿਲੋ weight ਹੁੰਦਾ ਜੀ ਸੇਬ ਦਾ। ਇਹ ਸੀਏ ਸੇਬ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਫਰੂਟ ਦਾ ਰੇਟ ਆ ਨਾ ਜੀ ਥੋੜਾ ਜਿਹਾ ਤੇਜ਼ ਹੋ ਗਿਆ, ਸਾਰੇ ਫਰੂਟਾਂ ਦੇ ਰੇਟ ਤੇਜ਼ ਨੇ ਤੇ ਸੇਬ ਦਾ ਰੇਟ ਹੈਗਾ ਹਾਈ। ਤੇ ਸੇਬ ਦੀ ਪੇਟੀ ਦਾ ਰੇਟ ਹੋ ਗਿਆ ਜੀ ਨੌ ਸੌ ਰੁਪਏ ਦਾ ਭਾਅ ਜੀ ਸੇਬ ਦਾ ਜੀ। ਇਹ ਪੇਟੀ ਦਾ ਜੀ, ਬੰਦ ਪੇਟੀ ਦਾ ਭਾਅ ਜੀ। ਘੱਟੋ ਘੱਟ weight ਹੁੰਦਾ ਜੀ ਇਹਦੇ ਵਿੱਚ ਤੇਰਾਂ ਕਿਲੋ weight, ਨੌ ਸੌ ਰੁਪਏ ਦਾ ਰੇਟ ਹੋ ਗਿਆ ਜੀ ਸੇਬ ਦਾ। ਹਾਂਜੀ ਦੋਸਤੋ, ਜਿਹੜੀ ਹੋਰ ਵੀ ਵਧੀਆ ਕੁਆਲਿਟੀ ਲੈਣੀ ਆ ਨਾ ਜੀ, ਕੁਆਲਿਟੀ ਕੁਆਲਿਟੀ ਦਾ ਸੇਬ ਦਾ ਭਾਅ ਹੁੰਦਾ ਜੀ, ਤੇ ਵਧੀਆ ਕੁਆਲਿਟੀ ਦਾ ਰੇਟ ਹੈਗਾ ਜੀ ਹਜ਼ਾਰ ਰੁਪਏ ਦਾ ਭਾਅ ਜੀ ਬੰਦ ਡੱਬੇ ਦਾ ਜੀ। ਕਿਸੇ ਨੇ ਵੀ ਲੈਣਾ ਜੀ, ਤੇਰਾਂ ਚੌਦਾਂ ਕਿਲੋ weight ਆ ਜੀ ਸੇਬ ਦਾ ਜੀ ਇਹਦੇ ਵਿੱਚ ਬੰਦ ਡੱਬੇ ਦੇ ਵਿੱਚ, ਤੇ ਰੇਟ ਹੈਗਾ ਜੀ ਗਿਆਰਾਂ ਸੌ ਰੁਪਏ ਦਾ ਭਾਅ ਜੀ ਸੇਬ ਦਾ ਜੀ। ਪੂਰਾ ਵਧੀਆ ਕੁਆਲਿਟੀ ਦਾ ਸੇਬ ਆ ਜੀ। ਹਾਂਜੀ ਦੋਸਤੋ, ਸੰਤਰੇ ਦਾ ਭਾਅ ਹੈਗਾ ਜੀ, ਜਿਹੜੇ ਬਾਹਰਲੇ ਸੰਤਰਿਆਂ ਦਾ ਭਾਅ ਹੈਗਾ ਜੀ, ਬੰਦ ਗ੍ਰੇਟਾਂ ਦੇ ਵਿੱਚ ਆਉਂਦਾ ਜੀ ਇਹ, ਗ੍ਰੇਟੀਆਂ ਦੇ, ਤੇ ਰੇਟ ਹੈਗਾ ਜੀ ਇਹਦਾ ਪਚੱਤਰ ਰੁਪਏ ਕਿਲੋ ਦਾ ਭਾਅ ਜੀ ਸੰਤਰੇ ਦਾ ਜੀ। ਹਾਂਜੀ ਦੋਸਤੋ, ਵਧੀਆ ਕੇਨੂ ਦਾ ਭਾਅ ਹੈਗਾ ਜੀ ਪੈਂਤੀ ਰੁਪਏ ਕਿਲੋ ਦਾ ਭਾਅ ਜੀ ਕੇਨੂ ਦਾ ਜੀ। ਜਿਹੜੇ ਵਧੀਆ ਰੰਗਦਾਰ ਕੇਨੂ ਨੇ ਜੀ ਪੂਰੇ ਵਧੀਆ, ਤੇ ਰੇਟ ਹੈਗਾ ਇਹਦਾ ਪੈਂਤੀ ਰੁਪਏ ਕਿਲੋ ਦਾ ਭਾਅ ਜੀ ਬੰਦ ਗ੍ਰੇਡ ਦਾ ਜੀ। ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ, ਬੰਦ ਗ੍ਰੇਟਾਂ ਦਾ ਭਾਅ ਰਿਹਾ ਜੀ ਪਪੀਤੇ ਦਾ ਜੀ, ਬੰਦ ਗ੍ਰੇਡ ਦਾ ਭਾਅ ਰਿਹਾ ਜੀ ਪਪੀਤੇ ਦਾ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ। ਹਾਂਜੀ ਦੋਸਤੋ, ਆਪਾਂ ਮੌਸਮੀ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਮੌਸਮੀ ਦਾ ਕੀ ਭਾਅ ਚੱਲ ਰਿਹਾ ਤੇ ਪਾਈਨਐਪਲ ਦਾ ਜੀ, ਤੇ ਆਪਾਂ ਬੰਦ ਗੱਟਿਆਂ ਬਾਰੇ ਗੱਲਬਾਤ ਕਰਾਂਗੇ ਵੀ ਮੌਸਮੀ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ। ਤੇ ਆਪਾਂ ਅਨਾਰਾਂ ਬਾਰੇ ਵੀ ਦੱਸਾਂਗੇ ਵੀ ਕੀ ਭਾਅ ਚੱਲ ਰਿਹਾ, ਤੇ ਛੋਟੇ ਗਿਫਟ ਵਾਲੇ ਸੇਬ ਦਾ ਵੀ ਭਾਅ ਦੱਸਾਂਗੇ ਵੀ ਗਿਫਟ ਵਾਲੇ ਸੇਬ ਦਾ ਕੀ ਭਾਅ ਚੱਲ ਰਿਹਾ ਜੀ ਛੋਟੇ ਡੱਬਿਆਂ ਦੀ ਪੈਕਿੰਗ ਵਾਲਾ। ਹਾਂਜੀ ਦੋਸਤੋ, ਮੌਸਮੀ ਦਾ ਭਾਅ ਹੈਗਾ ਜੀ, ਬੰਦ ਗੱਟੇ ਦਾ ਭਾਅ ਹੈਗਾ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਮੌਸਮੀ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਮੌਸਮੀ ਦਾ, ਤੇ ਰੇਟ ਹੈਗਾ ਜੀ ਵੀਹ ਕਿਲੋ ਵਾਲੀ ਮੌਸਮੀ ਦਾ ਭਾਅ ਹੈਗਾ ਜੀ ਸਾਢੇ ਸੱਤ ਸੌ ਰੁਪਏ ਦਾ ਭਾਅ ਜੀ ਮੌਸਮੀ ਦਾ। ਇਹ ਬੰਦ ਗੱਟਿਆਂ ਦਾ ਭਾਅ ਜੀ ਮੌਸਮੀ ਦਾ। ਹਾਂਜੀ ਦੋਸਤੋ, ਜਸਪਰੀ ਦਾ ਭਾਅ ਹੈਗਾ ਜੀ ਡੇਢ ਸੌ ਰੁਪਏ ਡੱਬੀ ਦਾ ਭਾਅ ਜੀ ਸਿੰਗਲ ਦਾ ਜੀ। ਕਿਸੇ ਨੇ ਵੀ ਲੈਣੀ ਹੈ ਜੀ, ਡੇਢ ਸੌ ਰੁਪਏ ਦਾ ਭਾਅ ਜੀ ਸਿੰਗਲ ਡੱਬੀ ਦਾ। ਕੀ ਰੇਟ ਲਾਦਾ ਸਾਡੇ ਲਈ ਇਹਦਾ ਓਏ ਖੰਜੂਰਾਂ ਦਾ ਹੈ?
ਹਾਂਜੀ ਦੋਸਤੋ, ਜਿਹੜਾ ਖੰਜੂਰਾਂ ਦਾ ਰੇਟ ਹੈਗਾ ਜੀ ਇਹਦਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਖੰਜੂਰਾਂ ਦਾ ਜੀ ਇਹਨਾਂ ਦਾ। ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰੇਟ ਇਹਦਾ ਹਾਈ ਹੁੰਦਾ, ਤੀਹ ਰੁਪਏ ਡੱਬੀ ਦਾ ਪੀਸ ਵਿਕਦਾ ਜੀ ਬਾਜ਼ਾਰ ਦੇ ਵਿੱਚ। ਤੇ ਬੰਦ ਡੱਬੇ ਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਖੰਜੂਰਾਂ ਦਾ ਜੀ। ਇਹ ਸਰਦੀ ਵਾਲੀ ਆਈਟਮ ਦਾ ਰੇਟ ਹੈ ਜੀ। ਹਾਂਜੀ ਦੋਸਤੋ, ਅੰਗੂਰਾਂ ਦਾ ਰੇਟ ਹੈਗਾ ਜੀ ਬੰਦ ਡੱਬੀਆਂ ਦੇ ਵਿੱਚ ਪੈਕਿੰਗ ਹੋ ਕੇ ਆਉਂਦੀ ਹੈ ਜੀ। ਇਹ ਡੱਬਾ ਪੂਰਾ ਲੈਣਾ ਪੈਣਾ ਹੈ, ਘੱਟੋ ਘੱਟ ਸਾਢੇ ਅੱਠ ਸੌ ਰੁਪਏ ਦਾ ਰੇਟ, ਸਾਢੇ ਅੱਠ ਸੌ ਰੁਪਏ ਦਾ ਰੇਟ ਹੈ ਜੀ, ਜੇ ਕਿਸੇ ਨੇ ਵੀ ਲੈਣਾ ਜੀ। ਬੰਦ ਡੱਬੇ ਦਾ ਰੇਟ ਹੈ ਜੀ ਅੰਗੂਰਾਂ ਦਾ। ਹਾਂਜੀ ਦੋਸਤੋ, ਜਿਹੜਾ ਕੀਵੀ ਹੁੰਦਾ ਨਾ, ਕੀਵੀ ਦਾ ਰੇਟ ਘੱਟ ਹੁੰਦਾ ਤੇ ਜਸਪਰੀ ਦਾ ਰੇਟ ਆਪਾਂ ਨੇ ਦੱਸ ਹੀ ਦਿੱਤਾ ਵੀ ਇਹ ਕੀਵੀ ਦਾ ਰੇਟ ਹੈਗਾ ਜੀ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਕੀਵੀ ਦਾ। ਇਹ ਸਿੰਗਲ ਡੱਬੀ ਮਿਲ ਜੂ ਸੌ ਰੁਪਏ ਦੀ, ਜੇ ਡੱਬਾ ਬੰਦ ਲੈਣਾ ਤਾਂ ਅੱਸੀ ਰੁਪਏ ਦਾ ਰੇਟ ਹੈ ਜੀ। ਜੇ ਕਿਸੇ ਨੇ ਵੀ ਲੈਣਾ ਜੀ, ਅੱਸੀ ਤੋਂ ਲੈ ਕੇ ਨੱਬੇ ਰੁਪਏ ਤੱਕ ਬੰਦ ਡੱਬਾ ਮਿਲ ਜੂਗਾ ਜੀ। ਹਾਂਜੀ ਦੋਸਤੋ, ਡਰੈਗਨ ਫਰੂਟ ਦਾ ਰੇਟ ਹੈਗਾ ਜੀ ਸੱਠ ਰੁਪਏ ਪੀਸ ਦਾ ਭਾਅ ਜੀ ਡਰੈਗਨ ਫਰੂਟ ਦਾ। ਤੇ ਬੰਦ ਡੱਬਾ ਲੈਣਾ ਜੀ ਕਿਸੇ ਨੇ, ਬੰਦ ਡੱਬਾ ਵੀ ਮਿਲ ਜੂਗਾ ਜੀ। ਤੇ ਸਿੰਗਲ ਪੀਸ ਦਾ ਹੈਗਾ ਜੀ ਸੱਠ ਰੁਪਏ ਪੀਸ ਦਾ ਭਾਅ ਜੀ ਡਰੈਗਨ ਫਰੂਟ ਦਾ। ਹਾਂਜੀ ਦੋਸਤੋ, ਖੰਜੂਰਾਂ ਦਾ ਰੇਟ ਹੈਗਾ ਜੀ, ਇਹ ਬੰਦ ਪੈਕਟ ਵੀ ਮਿਲ ਜੂ ਖੰਜੂਰਾਂ ਦਾ ਜੇ ਕਿਸੇ ਨੇ ਲੈਣਾ ਜੀ ਇਹ ਵੱਧ, ਤੇ ਚਾਲੀ ਰੁਪਈਆਂ ਦਾ ਪੀਸ ਆ ਜੇ ਕਿਸੇ ਨੇ ਵੀ ਲੈਣਾ ਜੀ, ਚਾਲੀ ਰੁਪਈਆਂ ਦਾ ਪੀਸ ਮਿਲ ਜੂਗਾ ਜੀ ਖੰਜੂਰਾਂ ਦਾ। ਹਾਂਜੀ ਦੋਸਤੋ, ਅਨਾਰਾਂ ਦਾ ਰੇਟ ਹੈਗਾ ਜੀ, ਬੰਦ ਡੱਬਿਆਂ ਦਾ ਭਾਅ ਹੈਗਾ ਜੀ ਅਨਾਰਾਂ ਦਾ ਜੀ ਘੱਟੋ ਘੱਟ ਸਤਾਰਾਂ ਸੌ ਰੁਪਏ ਦਾ ਭਾਅ ਹੋਗਾ ਜੀ ਅਨਾਰਾਂ ਦਾ ਜੀ, ਬੰਦ ਡੱਬਿਆਂ ਦਾ ਭਾਅ ਜੀ ਅਨਾਰਾਂ ਦਾ। ਹਾਂਜੀ ਦੋਸਤੋ, ਨਰੀਅਲ ਦਾ ਭਾਅ ਹੈਗਾ ਜੀ, ਬੰਦ ਲਿਫਾਫਿਆਂ ਦਾ ਭਾਅ ਹੈਗਾ ਜੀ, ਇਹਦੇ ਵਿੱਚ ਘੱਟੋ ਘੱਟ ਦਸ ਪੀਸ ਲੈਣੇ ਪੈਂਦੇ ਜੇ ਕਿਸੇ ਨੇ ਵੀ ਲੈਣਾ ਜੀ, ਸਾਢੇ ਚਾਰ ਸੌ ਰੁਪਏ ਦਾ ਭਾਅ ਜੀ ਨਰੀਅਲ ਦਾ ਜੀ, ਪਾਣੀ ਵਾਲੇ ਦਾ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਪਾਈਨਐਪਲ ਦਾ ਜੀ। ਇਹ ਵੀ ਬੰਦ ਕਰੇਟਾਂ ਦਾ ਭਾਅ ਜੀ ਪਾਈਨਐਪਲ ਦਾ। ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਆਲੂ ਤੇ ਪਿਆਜ਼ ਦਾ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਪਿਆਜ਼ ਦਾ ਜੀ, ਆਲੂਆਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂਆਂ ਦਾ ਜੀ ਅੱਜ ਦਾ ਜੀ। ਡਾਇਮੰਡ ਆਲੂ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਬੰਦ ਗੱਟਿਆਂ ਦਾ ਰੇਟ ਜੀ ਅੱਜ ਦਾ। ਨਮਸਕਾਰ ਬਾਬੂ ਜੀ।
नमस्कार।
ਹੋ ਠੀਕ ਹੋ ਜੀ?
बहुत बढ़िया।
ਤੇ ਡਾਇਮੰਡ ਆਲੂ ਦਾ ਕੀ ਭਾਅ ਚੱਲੀ ਜਾਂਦਾ ਜੀ?
डायमंड छह सौ रुपये बिका जी।
ਹਾਂਜੀ ਦੋਸਤੋ, ਛੇ ਸੌ ਰੁਪਏ ਦਾ ਭਾਅ ਜੀ ਬੰਦ ਗੱਟੇ ਦਾ ਰੇਟ ਜੀ।
ਤੇ ਆਹ ਸਾਢੇ ਛੇ ਸੌ।
ਤੇ ਆਪਾਂ ਸਾਢੇ ਛੇ ਸੌ ਵਾਲਾ ਵੀ ਦਿਖਾ ਦਿੰਦੇ ਹਾਂ।
ਆਹ ਸਾਢੇ ਛੇ ਸੌ।
ਸਾਢੇ ਛੇ ਸੌ ਰੁਪਏ ਦਾ ਭਾਅ ਜੀ ਡਾਇਮੰਡ ਆਲੂ ਦਾ ਤੇ ਛੇ ਸੌ ਤੋਂ ਲੈ ਕੇ ਸਾਢੇ ਛੇ ਸੌ ਰੁਪਏ ਤੱਕ ਦਾ ਭਾਅ ਜੀ ਡਾਇਮੰਡ ਆਲੂ ਦਾ ਜੀ। ਤੇ ਬੰਦ ਗੱਟੇ ਲੈਣੇ ਪੈਣੇ ਜੇ ਕਿਸੇ ਨੂੰ ਵੀ ਲੈਣੇ, ਬੰਦ ਗੱਟਿਆਂ ਦਾ ਰੇਟ ਆ ਜੀ ਇਹ। ਤੇ ਜੀ ਖੇਤੀ ਦਾ ਕੀ ਰੇਟ ਚੱਲੀ ਜਾਂਦਾ ਜੀ?
ਖੇਤੀ ਬਿਕਾ ਜੀ ਢਾਈ ਸੌ ਲੈ ਕੇ ਤਿੰਨ ਸੌ।
ਢਾਈ ਖੇਤੀ ਦਾ ਰੇਟ ਹੈਗਾ ਜੀ ਢਾਈ ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦਾ ਭਾਅ ਹੈ ਜੀ ਖੇਤੀ ਆਲੂ ਦਾ ਜੀ। ਇਹ ਬੰਦ ਗੱਟਿਆਂ ਦਾ ਰੇਟ ਹੈ ਜੀ ਖੇਤੀ ਆਲੂ ਦਾ। ਤੇ ਐਲ ਆਰ ਦਾ ਕੀ ਰੇਟ ਰਿਹਾ ਜੀ ਅੱਜ?
ਪੰਜ ਸੌ ਰੁਪਏ।
ਐਲ ਆਰ ਦਾ ਰੇਟ ਰਿਹਾ ਜੀ ਪੰਜ ਸੌ ਰੁਪਏ ਦਾ ਭਾਅ ਰਿਹਾ ਜੀ ਐਲ ਆਰ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਪਿਆਜ਼ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਰੇਟ ਹੈਗਾ ਜੀ ਅੱਠ ਰੁਪਏ ਕਿਲੋ ਦਾ ਭਾਅ ਹੋ ਗਿਆ ਜੀ ਨਾਸਕ ਦੇ ਪਿਆਜ਼ ਦਾ ਜੀ। ਅੱਠ ਰੁਪਏ ਕਿਲੋ ਦਾ ਭਾਅ ਜੀ ਗੱਟੇ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਠ ਰੁਪਏ ਕਿਲੋ ਜੀ ਪਿਆਜ਼ ਦਾ ਜੀ। ਤੇ ਬੰਦ ਗੱਟੇ ਮਿਲ ਜਾਣਗੇ ਜੇ ਕਿਸੇ ਨੇ ਲੈਣਾ ਜੀ। ਅੱਠ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ, ਵਧੀਆ ਪਿਆਜ਼। ਹਾਂਜੀ ਦੋਸਤੋ, ਨਵੇਂ ਪਿਆਜ਼ ਦਾ ਰੇਟ ਹੈਗਾ ਜੀ ਤੇਰਾਂ ਰੁਪਏ ਕਿਲੋ ਦਾ ਭਾਅ ਜੀ ਨਵੇਂ ਪਿਆਜ਼ ਦਾ ਜੀ। ਬੰਦ ਗੱਟੇ ਲੈਣੇ ਪੈਣੇ ਜੀ ਕਿਸੇ ਨੂੰ ਵੀ ਲੈਣੇ ਜੀ। ਨਵਾਂ ਪਿਆਜ਼ ਤੇਰਾਂ ਰੁਪਏ ਕਿਲੋ ਦਾ ਭਾਅ ਜੀ ਬੰਦ ਗੱਟੇ ਦਾ ਜੀ। ਤੇ ਹੋਰ ਵੀ ਵਧੀਆ ਕੁਆਲਿਟੀ ਲੈਣੀ ਹੈ ਕਿਸੇ ਨੇ ਜੀ, ਹੋਰ ਵੀ ਇੱਕ ਵਧੀਆ ਕੁਆਲਿਟੀ ਮਿਲ ਜੂ ਜੀ। ਤੇ ਇਹਦਾ ਰੇਟ ਹੈਗਾ ਜੀ ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਤੇ ਇਹ ਤੋਂ ਵੀ ਹੋਰ ਵੀ ਵਧੀਆ ਚਾਹੀਦਾ ਜੀ ਪਿਆਜ਼, ਆਪਾਂ ਹੋਰ ਵੀ ਵਧੀਆ ਦਿਖਾ ਦਿੰਦੇ ਹਾਂ ਜੀ। ਉਹਦਾ ਰੇਟ ਹੈਗਾ ਜੀ ਸਤਾਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ। ਇਹ ਹੈਗਾ ਮੋਟਾ ਪਿਆਜ਼, ਪੂਰਾ ਵਧੀਆ ਵਧੀਆ ਕੁਆਲਿਟੀ ਦਾ ਪਿਆਜ਼ ਹੈ ਜੀ ਇਹ। ਸਤਾਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ, ਬੰਦ ਗੱਟਿਆਂ ਦਾ ਭਾਅ ਹੈਗਾ ਜੀ ਲਸਣ ਦਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਤੇ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ।